ਬਾਕੀ ਸੰਦੀਪ, ਕੋਈ ਨਹੀਂ ਆ, ਸਾਰਾ ਸਮਾਨ ਇੱਕੇ ਥਾਂ ਪੈ ਜੇ ਨਾ, ਚੱਲ ਇਹ ਕਿ ਮੁੜ ਕੇ ਲੱਭਣਾ ਸੌਖਾ ਹੋ ਜਾਂਦਾ ਵਾ। ਆ ਸਾਰਾ ਕੁਛ ਨਾ ਇੱਕੇ ਥਾਂ ਹੀ ਰੱਖ ਲਾ, ਫਿਰ ਰਾਤ ਨੂੰ ਕੋਈ ਨਹੀਂ, ਵੇਖ ਲੈਨੇ ਆ। ਮੈਂ ਵੀ ਘੜੀ ਰੈਸਟ ਕਰ ਲਾਂ ਹੁਣ।
ਮੰਮੀ, ਮੈਂ ਆਪਣੀਆਂ ਸਹੇਲੀਆਂ ਨੂੰ ਕਿਹਾ ਸੀ ਮੈਂ ਤੁਹਾਨੂੰ ਆਪਣੇ ਵਿਆਹ ਤੇ ਸੱਦੂਗੀ, ਚੂੜੀਆਂ ਤੇ ਸੱਦੂਗੀ, ਉਹ ਫੰਕਸ਼ਨ ਤੇ ਤੁਸੀਂ ਕੀਤੇ ਨਹੀਂ ਆ।
ਕੋਈ ਗੱਲ ਨਹੀਂ, ਚੂੜੀਆਂ ਵੀ ਪਾ ਲਾਂਗੇ।
ਸੂਟ ਪੁੱਤ ਇੱਕ ਵਧੀਆ ਜਿਹਾ ਬਣਾ ਲਿਆ, ਵਿਆਹੁਣ ਜਾਣਾ ਵਾ ਤੇ ਕੱਪੜੇ ਤੇ ਦੁਆਲੇ ਸਵਾਦ ਦੇ ਚਾਹੀਦੇ ਆ ਨਾ। ਇਹ ਥੋੜੀ ਗੱਲ ਆ ਵੀ ਹੁਣ ਤੂੰ ਪਹਿਲਾਂ ਹੀ ਪਾ ਕੇ ਤੁਰ ਪਏਗਾ, ਵੇਖਣ ਵਾਲੇ ਕੀ ਕਹਿਣਗੇ?
ਉਹ ਮੰਮੀ, ਮੇਰੀ ਸੁਣੋ, ਉਹ ਮੈਂ ਤੇ ਕਹਿੰਦਾ ਮਾਤਾ ਸਾਂਭ ਕੇ ਰੱਖ ਲਓ ਪੈਸੇ, ਕੱਲ ਨੂੰ ਕੰਮ ਆ ਜਾਣਗੇ। ਕੱਲ ਨੂੰ ਨਵੀਂ ਨਹੁੰ ਆਉਣੀ ਆ, ਜੇ ਕੋਈ ਮੰਗ ਲਿਆ ਫਿਰ ਕਿੱਥੋਂ ਪੈਸੇ ਲਿਆਉਣੇ ਆ?
ਕੋਈ ਨਹੀਂ, ਕਰ ਲਾਂਗੇ ਉਹ ਵੀ, ਉਹ ਵੀ ਮਹਾਰਾਜ।
ਕਿਉਂਕਿ ਮੈਂ ਸਮਝਦੀ ਆ ਕੁੜੀਆਂ ਦੀਆਂ ਸੌ ਰੀਝਾਂ ਹੁੰਦੀਆਂ ਵਾ। ਅਸੀਂ ਯਕਦਮ ਵਿਆਹ ਰੱਖਤਾ ਵਾ। ਉਹ ਕਹਿਣ ਡਈ ਸੀ, ਮੈਂ ਆਪਣੀਆਂ ਸਹੇਲੀਆਂ ਨੂੰ ਕਿਹਾ ਸੀ ਮੈਂ ਚੂੜੀਆਂ।
ਚੱਲ ਰਮਨ, ਜੇ ਕੁੜੀ ਖਹਿੜੇ ਪਈ ਆ ਨਾ ਵੀ ਚੂੜੀਆਂ ਦਾ ਫੰਕਸ਼ਨ ਕਰਨਾ ਵਾ, ਤੇ ਕੋਈ ਗੱਲ ਨਹੀਂ, ਤੂੰ ਕੱਲ ਨੂੰ ਰੱਖ ਕੇ ਨਾ ਤੇ ਇਹਦੀਆਂ ਨੂੰ ਕਹਿ ਵੀ ਆਪਣੀਆਂ ਸਹੇਲੀਆਂ ਸਹੂਲੀਆਂ ਸੱਦ ਲਾ ਤੇ ਬਾਕੀ ਆਂਢ ਗੁਆਂਢ ਸੱਦ ਲਾ ਤੂੰ।